ਭਗਵੰਤ ਮਾਨ ਸਿੰਘ ਕੀ ਗੱਲਾਂ ਕਰਦੇ ਹੋ ਕਿ ਭੰਡ ਮੈਂ ਖੜਾ ਕਰਦਾ, ਭਗਵੰਤ ਮਾਨ ਨੂੰ ਗੱਲ ਹੀ ਨਹੀਂ ਆਉਣੀ। ਤੁਸੀਂ ਉਹਦੀਆਂ ਕੀ ਗੱਲਾਂ ਕਰਦੇ ਹੋ? ਇਹ ਵਿਚਾਰੇ ਦਾ ਵਿਆਹ ਨਹੀਂ ਸੀ ਹੁੰਦਾ। ਇਹਦੀ ਕੁੜੀ ਨੂੰ ਪੁੱਛੋ ਉਹਦਾ ਕੀ ਹਾਲ ਹੈ। ਵੀ ਤੁਹਾਨੂੰ ਹਜ਼ਾਰ ਰੁਪਇਆ ਦਾਂਗੇ, ਵਿਚਾਰਿਆਂ ਨੂੰ ਲਾਲਚ ਦੇ ਦਿੱਤਾ। ਆ ਮੁਹੱਲਾ ਕਲੀਨਿਕ ਦਾ ਮਜ਼ਾਕ ਦਾ ਦਿੱਤਾ, ਤੁਹਾਨੂੰ ਦਵਾਈਆਂ ਫ੍ਰੀ ਦਾਂਗੇ। ਆ ਮੇਰੇ ਕੋਲ ਦੇ ਲਓ, ਪਰਚੀ ਹੈ। ਆ ਇੱਕ ਦਵਾਈ ਦੇ ਦਿੱਤੀ, ਇੱਕ ਦਵਾਈ ਬਾਹਰੋਂ ਲਵੋ। ਆ ਮੌਜੂਦਾ ਕੰਮ ਨੇ ਇਹਨਾਂ ਦੇ। ਇਹਨਾਂ ਦਾ ਵਿਆਹ ਦੁਬਾਰਾ ਕਰਾਇਆ ਸਾਰੇ ਸਾਰੀ ਥਾਂ- ਕੋਈ ਦੱਸੋ ਆਪਣੀ ਬੀਵੀ ਦਾ ਪ੍ਰੈਗਨੈਂਟ ਦਾ ਵੀ ਰੋਲਾ ਪਾਉਂਦਾ ਹੈ? ਇਹਨੇ ਤਿੰਨ ਮਹੀਨੇ ਪਹਿਲੇ ਹੀ ਰੋਲਾ ਪਾ ਦਿੱਤਾ, ਮੇਰੇ ਘਰ ਬੱਚਾ ਹੋਣ ਵਾਲਾ। ਇਹਦਾ ਐਸਾ ਬੇਵਕੂਫ ਬੰਦਾ ਹੈ, ਸ਼ਰਾਬ ਪੀ ਕੇ ਉਹਨੂੰ ਪਤਾ ਹੀ ਕੁਝ ਨਹੀਂ ਲੱਗਦਾ।
मोदी से योगी है और देश पंजाब को बचाना तो मोदी लाना बहुत जरूरी है। ये पिछड़ा रह जाएगा।
ਆਖਿਰ ਕਿਉਂ ਜ਼ਰੂਰੀ ਆਖਿਰ ਕਿਉਂ ਜ਼ਰੂਰੀ ਹੈ? ਕੇਜਰੀਵਾਲ ਵੀ ਕੰਮ ਕਰਦਾ ਹੈ, ਬਿਜਲੀ ਫ੍ਰੀ ਕੀਤੇ, ਬਥੇਰੇ ਕੰਮ ਆਮ ਆਦਮੀ ਪਾਰਟੀ ਨੇ।
जरूरी काम क्या है? क्या गया वो, वो केजरीवाल ਕੀ काम करे? कुछ नहीं काम करे। हाँ हाँ
ਹਾਂ, ਕਿਵੇਂ ਦੇਖਦੇ ਹੋ ਤੁਸੀਂ? ਉਹਨਾਂ ਨੇ ਸਾਰੇ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦੇ ਉਹਨਾਂ ਨੇ।
हाँ, इन्हें पंजाब ये मोदी ने देश को बचाया है। मोदी ने देश को बचाया है, सत्तर की धारा तोड़ी है।
ਹਾਂ, ਲੋਕ ਕਹਿ ਰਹੇ ਅਸੀਂ ਦੇਸ਼ ਦੇਖੀਏ ਕਿ ਪਹਿਲੇ ਆਪਣਾ ਘਰ ਦੇਖੀਏ?
नहीं नहीं, मोदी ने तीन सौ सत्तर की धारा तोड़ी है, तीन सौ सत्तर की धारा तोड़ दी।
ਤਿੰਨ ਸੌ ਛਿਹੱਤਰ ਦੀ ਧਾਰਾ ਤੋੜਨ ਕਰਕੇ ਰੋਟੀ ਮਿਲਣੀ ਹੈ ਜਾਂ ਦੇਸ਼ ਆਪਣਾ ਦੇਸ਼ ਬਚਾਇਆ?
हाँ, रोटी ने देश बचाया है उसने, मोदी ने। हाँ, देश बचाया है।
यानी राम मंदिर के भी ਤੁਸੀਂ ਸਪੋਰਟ ਕਰ ਰਹੇ ਹੋ?
हाँ हाँ, राम मंदिर तो सबका है, एक ही है। राम मिला है सबको, एक ही है, सब धर्म का राम है।
नहीं, ये कह रहे हैं जो राम को लाए हम उनको लाएंगे, राम को ही लाने वाले पार्टी होते हैं।
ये सब है। नहीं नहीं, ये राजनीतिक है।
राम जी तो पहले से ही थे।
मोदी सबका है, एक ही है। भगवान सबका है, एक है। हिंदू ईसाई सिख सबका एक ही है।
ऐसा क्या देख लिया आपने जो बीजेपी को सपोर्ट कर रहे हो?
हाँ?
ऐसा क्या चीज देख लिया जो बीजेपी को सपोर्ट कर रहे हो?
नहीं, वोट तो देना है, मोदी लाना बहुत जरूरी है।
अच्छा, मोदी नहीं देना, पक्का ठान लिया।
हाँ हाँ, चार सौ पार निकल आगे से। हाँ,
कहीं शाम तक कहीं बदलोगे तो नहीं?
नहीं, कोई नहीं बदले कैसे?
ਮਾਮਾ, ਮੋਦੀ ਲਾਣਾ, ਨਸ਼ੇ ਹਟਾਣਾ।
हाँ, मोदी लाना है। जय हिंद।
ਨਸ਼ਾ ਹਟਾਣਾ।
ਗੁਰਮੀਤ ਸਿੰਘ,
ਰੋਕ ਦੀ ਹੈ। ਕਿਵੇਂ ਦੇਖਦੇ ਹੋ ਤੁਸੀਂ ਅੱਜ ਦੀ ਰੈਲੀ ਕੱਢ ਰਹੇ ਹੋ, ਕਿੱਥੇ ਤੋਂ ਕਿੱਥੇ ਤੱਕ ਕੱਢ ਰਹੇ ਹੋ ਤੁਸੀਂ ਇਹ?
ਮੈਂ ਸਰਦਾਰ ਗੁਰਮੀਤ ਸਿੰਘ, ਕਿਦਵਾਈ ਨਗਰ ਮੰਡਲ ਸੈਕਟਰੀ। ਅੱਜ ਜੋ ਔਰਤਾਂ 'ਚ ਭਾਰੀ ਉਤਸ਼ਾਹ ਹੈ, ਇਹ ਉਤਸ਼ਾਹ ਤਾਂ ਅੱਜ ਜੋਗੀ ਜੀ ਆ ਰਹੇ ਹਨ। ਇਹ ਸਭ ਯੂਪੀ ਬਿਹਾਰ ਦੇ ਹਨ। ਇੱਥੇ ਇਹਨਾਂ ਨੂੰ ਇੰਨਾ ਦੁੱਖ ਦਰਦ ਹੈ, ਕਿਸੇ ਦੇ ਰਾਸ਼ਨ ਕਾਰਡ ਕੱਟੇ ਗਏ ਹਨ, ਕਿਸੇ ਨੂੰ ਵਿਚਾਰੀਆਂ ਗਰੀਬ ਹਨ, ਫੈਕਟਰੀਆਂ 'ਚ ਕੰਮ ਕਰਦੀਆਂ ਹਨ। ਹੁਣ ਮੈਨੂੰ ਦੱਸ ਰਹੀਆਂ ਸਨ ਕਿ ਜੇ ਵੀਰ ਜੀ ਅਸੀਂ ਜਾਂਦੀਆਂ ਫੈਕਟਰੀ 'ਚੋਂ ਕੰਮ ਕਰਕੇ ਆਉਂਦੀਆਂ, ਕਦੀ ਸਾਨੂੰ ਲੜਕੇ ਛੇੜਦੇ ਨੇ, ਕਦੀ ਸਾਡਾ ਕੋਈ ਮੋਬਾਈਲ ਖੋਹ ਲੈਂਦੇ ਨੇ, ਕੋਈ ਸਾਡੇ ਮੋਬਾਈਲ ਖੋਹ ਲੈਂਦੇ ਨੇ, ਕੋਈ ਸਾਡੇ ਜਦੋਂ ਤਨਖਾਹ ਦਾ ਟਾਈਮ ਆਉਂਦਾ ਸਾਡੀ ਪੇਮੈਂਟ ਖੋਹ ਕੇ ਲੈ ਜਾਂਦੇ ਨੇ। ਇਹ ਕਹਿੰਦੇ ਨੇ ਕੋਈ ਸਾਡਾ ਐਸਾ ਕੋਈ ਸਾਡਾ ਇੰਤਜ਼ਾਮ ਹੋਵੇ, ਸਾਡੀ ਸੁਰੱਖਿਆ ਦਾ ਪਹਿਲਾਂ ਇੰਤਜ਼ਾਮ ਹੋਣਾ ਚਾਹੀਦਾ ਹੈ। ਕਿ ਸਾਡੇ ਜੋਗੀ ਜੀ ਨੇ ਜੋ ਯੂਪੀ 'ਚ ਬਿਹਾਰ 'ਚ ਕੀਤਾ, ਬਹੁਤ ਵਧੀਆ ਇੰਤਜ਼ਾਮ ਕੀਤਾ। ਮੈਨੂੰ ਇਹਨਾਂ ਦੇ ਸੁਝਾਅ ਵਧੀਆ ਲੱਗੇ, ਕਿਉਂਕਿ ਜੇ ਸਾਡੇ ਜੇ ਇੱਥੇ ਪੰਜਾਬ 'ਚ ਕੋਈ ਰਹਿਣ ਆਇਆ, ਉਹਦੀ ਸੁਰੱਖਿਆ ਦੇਣਾ ਸਾਡਾ ਵੀ ਜ਼ਿੰਮੇਵਾਰੀ ਹੈ, ਇਹ ਦੇਖਭਾਲ ਕਰਨੀ ਸਾਡੀ ਜ਼ਿੰਮੇਵਾਰੀ ਹੈ। ਸਾਡੇ ਘਰ ਮਕਾਨ ਬਣਾਉਣ 'ਚ, ਫੌਜੀ ਦੇ ਕੰਮ 'ਚ, ਇੰਡਸਟਰੀ ਦੇ ਕੰਮ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਾਕੀ ਰਹਿ ਗਈ ਗੱਲ ਬਿੱਟੂ ਜੀ ਦੇ ਨਾਲ ਅਸੀਂ ਕਿਉਂ ਤੁਰੇ ਹਾਂ। ਬਿੱਟੂ ਜੀ ਅੱਜ ਦੇਖੋ ਕਾਂਗਰਸ ਵਿੱਚ ਸਨ, ਵਿਰੋਧੀ ਸਾਰੇ। ਕੇਜਰੀਵਾਲ ਤੱਕ ਖੁਦ ਕੀ ਕਹਿ ਰਿਹਾ ਮੈਂ ਮੋਦੀ ਮੇਰੇ ਹੱਥ ਮਜ਼ਬੂਤ ਕਰੋ, ਮੈਨੂੰ ਤੀਹ ਸੀਟਾਂ ਜਿਤਾਓ, ਮੈਂ ਮੋਦੀ ਜੀ ਕੋਲੋਂ ਇਹ ਮੰਗਾਂਗਾ, ਮੈਂ ਉਹ ਮੰਗਾਂਗਾ। ਹੈ ਕਮਲਾ ਨਾ ਹੋਵੇ, ਤੂੰ ਤਾਂ ਰੋਲਾ ਹੀ ਪਾਉਂਦਾ ਰਹਿ ਜਾਏਗਾ, ਖਾਲੀ ਭਾਂਡਾ ਲੈ ਕੇ ਮੰਗਦਾ ਹੀ ਰਹਿ ਜਾਏਗਾ, ਮੈਨੂੰ ਇਹ ਦੇ, ਮੈਨੂੰ ਇਹ ਦੇ। ਬਿੱਟੂ ਜੀ ਜਾ ਕੇ ਜੇ ਮੰਨ ਲਓ ਵਿਰੋਧੀ ਧਿਰ ਕਾਂਗਰਸ ਦੇ ਵਿੱਚ ਸਮਝੇ ਆ, ਜੇ ਤੁਹਾਡਾ ਸਟੇਸ਼ਨ ਬਣਿਆ ਪੰਜ ਸੌ ਕਰੋੜ ਦਾ ਸਟੇਸ਼ਨ ਜੇ, ਇਹ ਜਦੋਂ ਬਣੇਗਾ ਉਹ ਦੇਖਿਓ ਕੀ ਇਹਦੀ ਹਾਲਾਤ ਬਣਨੀ ਹੈ। ਏਅਰਪੋਰਟ ਨਹੀਂ ਤੁਸੀਂ ਦੇਖਿਆ ਹੋਣਾ ਇਦਾਂ ਦਾ, ਦਿੱਲੀ ਨਹੀਂ ਕੋਈ ਗਿਆ ਹੋਣਾ ਮੇਰੇ ਹਿਸਾਬ ਨਾਲ ਇਹ ਤੋਂ ਜ਼ਿਆਦਾ ਜਿਹੜਾ ਆਪਣਾ ਏਅਰਪੋਰਟ ਦੇਖੇਗਾ। ਪਿਛਲੇ ਪਾਸੇ ਸੜਕ ਬਣ ਰਹੀ ਬੜੀ ਨਵੀਂ, ਬੱਸ ਸਟੈਂਡ ਤੱਕ ਸਿੱਧੀ ਜਾਣ ਨੂੰ। ਫਿਰ ਦੂਜੀ ਗੱਲ, ਜੇ ਐਲੀਵੇਟਡ ਪੁਲ ਬਣਿਆ ਮੋਦੀ ਜੀ ਨੇ ਬਣਾਇਆ, ਜੇ ਨਾਲਾ ਸਾਫ਼ ਕਰਨਾ ਸੀ ਇਹ ਮੋਦੀ ਜੀ ਦਾ ਪ੍ਰੋਜੈਕਟ।
ਕਿਵੇਂ ਦੇਖਦੇ ਹੋ ਤੁਸੀਂ ਭਾਰੀ ਇਕੱਠ, ਕਿਵੇਂ ਦੇਖਦੇ ਹੋ ਤੁਸੀਂ ਅੱਜ ਭਾਰੀ ਇਕੱਠ ਲੈ ਕੇ ਜਾ ਰਹੇ ਯੋਗੀ ਜੀ ਕੀ ਰੈਲੀ ਜੀ?
ਸਾਢੇ ਛੇ ਸੌ ਕਰੋੜ ਰੁਪਇਆ ਕਿਸ ਨੇ ਭੇਜਿਆ ਦੱਸੋ?
ਯੋਗੀ ਜੀ ਆ ਰਹੇ, ਕਿਹੜੇ ਕਿਹੜੇ ਮੁੱਦੇ ਕਿਹੜੇ ਕਿਹੜੇ ਮੁੱਦੇ ਰੱਖ ਸਕਦੇ ਹੋ ਤੁਸੀਂ ਉਹਨਾਂ ਸਾਹਮਣੇ, ਕਿਹੜੇ ਕਿਹੜੇ ਮੰਗਾਂ ਕਰ ਸਕਦੇ ਹੋ?
ਇਹ ਭਾਰੀ ਗੱਟ ਲੋਕਾਂ ਦਾ ਮੈਂ ਮੁੱਦੇ ਦੇਖੋ, ਇਹ ਭੈਣਾਂ ਨੂੰ ਦੁਖੀ ਬਣਾਇਆ ਗਿਆ ਵੀ ਤੁਹਾਨੂੰ ਹਜ਼ਾਰ ਰੁਪਇਆ ਦਾਂਗੇ, ਵਿਚਾਰੀਆਂ ਲਾਲਚ ਦੇ ਦਿੱਤਾ। ਆਹ ਮੁਹੱਲਾ ਕਲੀਨਿਕ ਦਾ ਮਜ਼ਾਕ ਉਡਾ ਦਿੱਤਾ, ਤੁਹਾਨੂੰ ਦਵਾਈਆਂ ਫ੍ਰੀ ਦਾਂਗੇ। ਆਹ ਮੇਰੇ ਕੋਲ ਦੇ ਲਓ ਪਰਚੀ ਹੈ, ਆਹ ਇੱਕ ਦਵਾਈ ਦੇ ਦਿੱਤੀ, ਇੱਕ ਦਵਾਈ ਬਾਹਰੋਂ ਲਵੋ। ਆਹ ਮੌਜੂਦਾ ਕੰਮ ਨੇ ਇਹਨਾਂ ਦੇ।
ਹੋਰ ਕਿਹੜੇ ਕੰਮ ਜਿਹੜੇ ਸੀਗੇ ਰਵਨੀਤ ਬਿੱਟੂ ਜੀ? ਪਹਿਲੇ ਕਾਂਗਰਸ ਦੇ ਸੀਗੇ, ਦਸ ਸਾਲ ਉਹਨਾਂ ਨੇ ਕੰਮ ਲੈ ਕੇ ਤੇ ਹੁਣ ਬੀਜੇਪੀ ਤੋਂ ਆ ਗਏ, ਹੁਣ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਿਹਾ ਜੀ ਬਿੱਟੂ, ਰਵਨੀਤ ਬਿੱਟੂ ਜੀ ਸਨ, ਅਸੀਂ ਅਸੀਂ ਬੀਜੇਪੀ ਦੇ ਵਰਕਰ ਹਾਂ ਨਾ, ਸਾਡਾ ਅੱਜ ਤੱਕ ਪਹਿਲਾਂ ਐਮਪੀ ਸੀ ਇੱਥੇ, ਅੱਜ ਸਾਡਾ ਤੁਸੀਂ ਐਮਪੀ ਬਣਾਓ, ਅਸੀਂ ਵਰਕਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਜੇ ਲੁਧਿਆਣੇ ਦਾ ਵਿਕਾਸ ਪਹਿਲੇ ਤੌਰ ਤੇ ਨਾ ਕਰਾਵਾਂ, ਪਹਿਲਾ ਕੰਮ ਸਾਡਾ ਇੰਡਸਟਰੀ ਚਲਾਉਣ ਦਾ ਹੋਏਗਾ, ਦੂਜਾ ਕੰਮ ਸਾਡਾ ਨਸ਼ਾ ਬੰਦ ਕਰਾਵਾਂਗੇ। ਜੇ ਇੰਡਸਟਰੀ ਚੱਲੇਗੀ ਨਸ਼ਾ ਤਾਂ ਹੀ ਬੰਦ ਹੋਏਗਾ। ਬੱਚਿਆਂ ਨੂੰ ਕੰਮ ਹੀ ਨਹੀਂ ਮਿਲਦਾ, ਘਰੋਂ ਕੰਮ ਤੇ ਜਾਂਦੇ ਨੇ, ਮਾਵਾਂ ਕੰਮ ਤੇ ਭੇਜਦੀਆਂ ਡੱਬਾ ਦੇ ਕੇ, ਰਸਤੇ 'ਚ ਬੱਚੇ ਨਸ਼ਾ ਕਰ ਲੈਂਦੇ ਨੇ।
ਪੰਜਾਬ ਦੇ ਵਿੱਚ ਦੇਖ ਰਹੇ ਹੋ ਹਸਪਤਾਲ ਦਾ ਬੜਾ ਬਹੁਤ ਬੁਰਾ ਹਾਲ ਹੈ, ਸਰਕਾਰੀ ਹਸਪਤਾਲ ਦਾ ਵੱਡਾ ਹਸਪਤਾਲ ਹੈ, ਤੁਸੀਂ ਦੇਖ ਰਹੇ ਹੋ
ਮੈਂ ਕਿਹਾ ਜੀ ਹਸਪਤਾਲ ਦੇ ਨਾਂ ਦਾ ਤਾਂ ਮਜ਼ਾਕ ਉਡਾਇਆ ਜਾ ਰਿਹਾ ਹੈ, ਜਿੱਥੇ ਹਸਪਤਾਲ ਦਾ ਖੋਲੇ ਕੋਣੀ, ਇਹਨਾਂ ਨੇ ਸ਼ਰਾਬ ਦੇ ਠੇਕੇ ਥਾਂ ਥਾਂ ਖੋਲ੍ਹਤੇ, ਪਾਣੀ ਪੀਣ ਦਾ ਸਾਫ਼ ਨਹੀਂ ਮਿਲਦਾ ਪਿਆ, ਪਾਣੀ ਨਹੀਂ ਆ ਰਿਹਾ, ਲਾਈਟ ਨਹੀਂ ਆ ਰਹੀ, ਗੱਲਾਂ ਆਪਾਂ ਵੱਡੀਆਂ ਵੱਡੀਆਂ ਕਰਦੇ ਆ।
ਹਾਲਾਤ ਮੁਹੱਲੇ ਕਲੀਨਿਕ ਖੋਲੇ ਭਗਵੰਤ ਮਾਨ ਸਾਹਿਬ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਯਾਨੀ ਕਹਿਣ ਦਾ ਮਤਲਬ ਕਿ ਚਾਰ ਸੌ ਪਾਰ ਕਰਨੀ ਮੋਦੀ ਨੇ।
ਦੇਖੋ ਜੀ, ਚਾਰ ਸੌ ਪਾਰ ਅਸੀਂ ਨਹੀਂ ਕਰਨਾ, ਇਹ ਲੋਕਾਂ ਨੇ ਆਪ ਹੀ ਕਰਾ ਦੇਣਾ ਹੈ। ਚਾਰ ਸੌ ਪਾਰ ਹੋ ਚੁੱਕਾ ਹੈ, ਇਹ ਚਾਰ ਸੌ ਤੋਂ ਵੱਧ ਹੀ ਜਾ ਰਿਹਾ ਜਿੰਨਾ ਜਾਣਾ ਹੈ। ਇਹ ਕੰਮ ਠੋਕ ਕੇ ਹੋਣੇ ਨੇ।
ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਚਾਰ ਤੇ ਤੇਰਾਂ ਜ਼ੀਰੋ ਕਰਨੇ, ਤੇਰਾਂ ਜ਼ੀਰੋ ਦੇ ਬਾਰੇ ਕੀ ਕਹਿ ਰਹੇ ਹੋ ਤੁਸੀਂ?
ਉਹ ਯਾਰ ਭਗਵੰਤ ਮਾਨ ਸਿੰਘ, ਭਗਵੰਤ ਮਾਨ ਸਿੰਘ ਨੇ ਕੀ ਗੱਲਾਂ ਕਰਦੇ ਹੋ? ਕਿ ਭੰਡ ਮੈਂ ਖੜਾ ਕਰਦਾ, ਭਗਵੰਤ ਮਾਨ ਨੂੰ ਗੱਲ ਹੀ ਨਹੀਂ ਆਉਣੀ। ਤੁਸੀਂ ਉਹਦੀਆਂ ਕੀ ਗੱਲਾਂ ਕਰਦੇ ਹੋ? ਇਹ ਵਿਚਾਰੇ ਦਾ ਵਿਆਹ ਨਹੀਂ ਸੀ ਹੁੰਦਾ, ਇਹਦੀ ਕੁੜੀ ਨੂੰ ਪੁੱਛੋ ਉਹਦਾ ਕੀ ਹਾਲ ਹੈ, ਇਹਨੇ ਤਾਂ ਵਿਆਹ ਦੁਬਾਰਾ ਕਰਾਇਆ। ਸਾਰੇ ਸਾਰੀ ਕੋਈ ਦੱਸੋ ਆਪਣੀ ਬੀਵੀ ਦਾ ਪ੍ਰੈਗਨੈਂਟ ਦਾ ਵੀ ਰੋਲਾ ਪਾਉਂਦਾ? ਇਹਨੇ ਤਿੰਨ ਮਹੀਨੇ ਪਹਿਲਾਂ ਹੀ ਰੋਲਾ ਪਾ ਦਿੱਤਾ, ਮੇਰੇ ਘਰ ਬੱਚਾ ਹੋਣ ਵਾਲਾ। ਇਹਦਾ ਐਸਾ ਬੇਵਕੂਫ ਬੰਦਾ, ਸ਼ਰਾਬ ਪੀ ਕੇ ਉਹਨੂੰ ਪਤਾ ਹੀ ਕੁਛ ਨਹੀਂ ਲੱਗਦਾ ਮੈਂ ਕੀ ਬੋਲਦਾ, ਕੀ ਗੱਲ ਕਰਦਾ, ਕੀ ਨਹੀਂ ਕਰਦਾ, ਸਵੇਰੇ ਗੱਲ ਬਦਲ ਜਾਂਦਾ।
ਯਾਨੀ ਕਿ ਪ੍ਰੈਜ਼ੈਂਟ ਟਾਈਮ ਨੇ ਪੰਜਾਬ ਦੇ ਮੁੱਖ ਮੰਤਰੀ ਸੀ ਐਮ ਸਾਹਿਬ ਭਗਵੰਤ ਮਾਨ ਸਾਹਿਬ ਨੇ ਅਜੇ ਕੱਲ੍ਹ ਵੀ ਰੈਲੀ ਕੀਤੀ, ਉਹਨਾਂ ਨੇ ਕਿਹਾ ਸੀਗਾ ਗਿਆਰਾਂ ਗਿਆਰਾਂ ਸੌ ਰੁਪਏ ਪਰ ਜਨਾਨੀ ਦੇ ਅਕਾਊਂਟ 'ਚ ਪਾਵਾਂਗੇ, ਉਹਨਾਂ ਨੇ ਵਾਅਦਾ ਕੀਤੇ, ਉਹਦੇ ਬਾਰੇ ਕੀ ਸੋਚਦੇ ਹੋ?
ਮੈਂ ਕਿਹਾ ਜੀ ਮੇਰੀਆਂ ਭੈਣਾਂ ਨੂੰ ਜਾ ਮੈਂ ਕਿਹਾ ਜੀ ਮੇਰੀਆਂ ਭੈਣਾਂ ਨੂੰ ਗਿਆਰਾਂ ਗਿਆਰਾਂ ਸੌ ਕੀ ਪਾਣਾ, ਸੌ ਸੌ ਰੁਪਈਏ ਵੋਟਾਂ ਤੋਂ ਪਹਿਲਾਂ ਪਾ ਦਿਓ। ਗਿਆਰਾਂ ਗਿਆਰਾਂ ਸੌ ਛੱਡੋ, ਕਮ ਸੇ ਕਮ ਕਿਰਾਇਆ ਲਾ ਕੇ ਵੋਟਾਂ ਹੀ ਤੁਹਾਨੂੰ ਪਾਉਣ। ਤੁਸੀਂ ਇਹਨਾਂ ਦਾ ਸਹਾਰਾ ਦਿਓ ਉਹਨਾਂ ਨੂੰ। ਬਾਕੀ ਅਸੀਂ ਕਹਿੰਦੇ ਹਾਂ ਜੋ ਕਰਕੇ ਦਿਖਾਉਂਦੇ ਹਾਂ। ਮੋਦੀ ਸਾਹਿਬ ਨੇ ਦੇਸ਼ ਚਲਾਉਣ ਚ ਮੰਗਾਇਆ, ਭਾਰਤ ਦੀ ਇਸ ਟਾਈਮ ਮੋਹਰ ਚੱਲਦੀ ਹੈ ਭਾਰਤ ਦੀ। ਭਾਰਤ ਦੇਸ਼ ਦੇ ਬਾਹਰ ਦੇ ਜਿਹੜੇ ਮੰਤਰੀ, ਪ੍ਰਧਾਨ ਮੰਤਰੀ ਮੋਦੀ ਜੀ ਕੋਲ ਸਲਾਹ ਲੈਂਦੇ ਆ ਕੇ। ਆ ਦੇਖੋ ਯੂਕਰੇਨ 'ਚ ਦਵਾਈ ਲੜਾਈ ਲੱਗੀ ਜਾਂਦੀ, ਕੋਈ ਦੱਸੋ ਕਿਸੇ ਦੇਸ਼ ਦੇ ਵਿੱਚ ਨਾਗਰਿਕ ਵਾਪਸ ਆਏ ਨੇ? ਮੋਦੀ ਸਾਹਿਬ ਨੇ ਲਿਆਉਣ ਵਾਲੇ, ਇਹਨਾਂ ਨੇ ਆਪਣੇ ਸਟੂਡੈਂਟ ਨੂੰ ਪਹਿਲਾਂ ਮੰਗਵਾਇਆ, ਇਹਨਾਂ ਨੂੰ ਖਾਸ ਚੈਲੰਜ ਕਰ ਦਿੱਤਾ ਵੀ ਮੇਰੇ ਨਾਗਰਿਕਾਂ ਨੂੰ ਹੱਥ ਨਾ ਲਾਵੇ।
ਕਿਵੇਂ ਦੇਖਦੇ ਹੋ, ਮਹਿੰਗਾਈ ਇੰਨੀ ਵੱਧਦੀ ਜਾ ਰਹੀ ਹੈ, ਲੋਕ ਕਰੇ ਅਸੀਂ ਦੇਖ ਦੇਖ ਕੇ ਮਹਿੰਗਾਈ ਦੇਖੀਏ, ਕਮਾਈ ਕਿਤੇ ਲੋਕ ਕਹਿ ਰਹੇ, ਜਿਹੜੇ ਗਰੀਬ ਨੇ ਉਹ ਕਹਿ ਰਹੇ ਕਮਾਈ ਨਹੀਂ ਵਧੀ, ਸਾਨੂੰ ਕੰਮ ਵਧਾ ਦਿੱਤਾ ਗਿਆ ਬਟ ਕਮਾਈ ਨਹੀਂ ਵਧਾਈ ਗਈ।
ਉਹ ਯਾਰ, ਮਹਿੰਗਾਈ ਵਧੀ, ਕਮਾਈ ਨਹੀਂ ਵਧੀ? ਕਮਾਈ ਤਾਂ ਵਧੀ ਹੈ। ਦੇਖੋ, ਕਮਾਈ ਨਹੀਂ ਵਧੀ।
ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋ?
ਅੱਜ ਜਿਹੜੇ ਬੱਚੇ ਕੋਲ ਤੁਸੀਂ ਦਸ ਦਾ ਨੋਟ ਨਹੀਂ ਦੇਖਦੇ, ਪੰਜ ਸੌ ਦਾ ਨੋਟ ਹੈ। ਔਰ ਰਾਜੀਵ ਗਾਂਧੀ ਉਹਨਾਂ ਨੂੰ ਖੁਦ ਬੋਲਦਾ ਸੀ ਪ੍ਰਧਾਨ ਮੰਤਰੀ ਕਿ ਮੈਂ ਉੱਤੇ ਇੱਕ ਰੁਪਈਆ ਭੇਜਦਾ, ਥੱਲੇ ਦਸ ਰੁਪਇਆ ਪਹੁੰਚਦੇ ਨੇ। ਅੱਜ ਲੋਕਾਂ ਕੋਲ ਕਿੱਦਾਂ ਪੈਸੇ ਪੂਰੇ ਪਹੁੰਚ ਰਹੇ, ਦੱਸੋ ਸਹੀ। ਜੋ ਮੋਦੀ, ਤੁਸੀਂ ਤਾਂ ਕੁਝ ਕੀਤਾ ਹੀ ਨਹੀਂ। ਪੱਚੀ ਸੌ ਰੁਪਇਆ ਬੱਚਿਆਂ ਨੂੰ, ਪਹਿਲਾਂ ਬੁੱਢਿਆਂ ਨੂੰ ਕਹਿ ਤਾ, ਬੁੱਢਿਆਂ ਦਾ ਮਜ਼ਾਕ ਉਡਾਤਾ। ਤੁਸੀਂ ਸ਼ਹਿਰਾਂ ਦਾ ਹਾਲ ਛੱਡੋ, ਪਿੰਡਾਂ 'ਚ ਇਹਨਾਂ ਨੇ ਕੀ ਮਜ਼ਾਕ ਉਡਾਇਆ ਸੀ? ਸੁਣੋ, ਪਿੰਡਾਂ 'ਚ ਨੇ ਇਹ ਮਜ਼ਾਕ ਉਡਾਇਆ ਲੋਕਾਂ ਦਾ, ਜਿਹੜੀਆਂ ਮੇਰੀਆਂ ਭੈਣਾਂ ਗਰੀਬ ਘਰਾਂ ਦੀਆਂ, ਮੈਂ ਜ਼ਿਆਦਾ ਨਾਂ ਨਹੀਂ ਲੈਣਾ ਚਾਹੁੰਦਾ, ਕੱਲ੍ਹ ਨੂੰ ਵਿਵਾਦ ਨਾ ਸ਼ੁਰੂ ਹੋ ਜਾਵੇ। ਉਹਨਾਂ ਨੇ ਐਸਾ ਮਜ਼ਾਕ ਉਡਾਇਆ ਵੀ ਤੁਸੀਂ ਕੂੜਾ ਕਰਕਟ ਨਾਲ ਚੁੱਕਦੀਆਂ ਜੇ ਨਾ, ਤੁਹਾਡਾ ਮੈਂ ਬੰਦ ਸ਼ੋਸ਼ਣ ਬੰਦ ਕਰਾਵਾਂਗਾ। ਅੱਜ ਮੇਰੀਆਂ ਭੈਣਾਂ ਨੂੰ ਉਹਨਾਂ ਨੂੰ ਕੁਛ ਨਹੀਂ ਦਿੱਤਾ ਜਾਂਦਾ, ਨਾ ਉਹਨਾਂ ਨੂੰ ਮਨਰੇਗਾ 'ਚ ਲਿਆਂਦਾ ਗਿਆ। ਇਹ ਕਹਿੰਦਾ ਮੈਂ ਮਨਰੇਗਾ ਦੀ ਚਾਰ ਸੌ ਰੁਪਏ ਦਿਹਾੜੀ ਦਾਂਗਾ।
ਗੱਲ ਕਰੀਏ ਬੈਂਸ ਭਰਾ ਦੀ, ਬੈਂਸ ਭਰਾ ਪਹਿਲੇ ਬੀਜੇਪੀ ਬੀਜੇਪੀ ਕਰਦੇ ਸੀਗੇ, ਹੁਣ ਛੇ ਕਾਂਗਰਸ ਤੇ ਸ਼ਾਮਿਲ ਹੋ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਭਰਾ, ਅੱਜ ਕੱਲ੍ਹ ਤਾਂ ਉਹ ਟਾਈਮ ਹੋ ਗਿਆ, ਜਿੱਥੋਂ ਲੱਡੂ ਮਿਲ ਜਾਣ ਉੱਥੇ ਤੁਰ ਪਵੋ, ਨਹੀਂ ਤਾਂ ਛੱਡੋ। ਬਾਕੀ ਇਹ ਇਹੋ ਹੀ ਬੈਂਸ ਭਰਾ ਬੋਲਦੇ ਸੀ, ਕਾਂਗਰਸ ਨੇ ਕੀ ਕਾਂਡ ਕੀਤਾ? ਚੁਰਾਸੀ ਦਾ ਕਾਂਡ ਕੋਈ ਸਿੱਖ ਨਹੀਂ ਭੁੱਲੇਗਾ, ਆਉਣ ਵਾਲੀ ਨਸਲ ਨੂੰ ਯਾਦ ਕਰਾਏਗਾ, ਮੈਂ ਕਰਾਵਾਂਗਾ ਵੀ ਕਿੱਦਾਂ ਦੇ ਨਾਲ ਕੀਤਾ, ਦਰਬਾਰ ਸਾਹਿਬ ਦੇ ਅਟੈਕ ਕੀਤਾ ਇਹਨਾਂ ਨੇ।
ਕਾਂਗਰਸ ਦਾ ਕਾਂਗਰਸ ਦਾ ਗੱਲ ਕਰੀਏ, ਕਾਂਗਰਸ ਦੇ ਜਿਹੜੇ ਸਾਡਾ ਕੈਂਡੀਡੇਟ ਰਵਨੀਤ ਸਿੰਘ ਬਿੱਟੂ, ਉਹ ਵੀ ਕਾਂਗਰਸ ਤੇ ਉੱਠ ਕੇ ਬੀਜੇਪੀ 'ਚ ਆਇਆ ਤੇ
ਉਹ ਕਾਂਗਰਸ ਦਾ ਤਾਂ ਅਸੀਂ ਇਹਨੂੰ ਉਦੋਂ ਪੁੱਛਣਾ ਹੀ ਕੋਈ ਨਹੀਂ ਸੀ। ਅੱਜ ਸਾਡੇ ਬੀਜੇਪੀ 'ਚ ਆ ਗਿਆ, ਅੱਜ ਸਾਡੇ ਮੋਦੀ ਕੋਲ ਆ ਗਿਆ, ਅਸੀਂ ਇਹਦਾ ਸਨਮਾਨ ਕਰਦੇ ਹਾਂ, ਜਿਤਾਵਾਂਗੇ ਇਹਨੂੰ।
ਲੋਕਾਂ ਨੂੰ ਲੋਕਾਂ ਨੂੰ ਕਿਵੇਂ ਵਿਸ਼ਵਾਸ ਦਿਲਾਈ, ਜਿਹੜਾ ਦਸ ਸਾਲ ਪਹਿਲੇ ਕੰਮ ਨਹੀਂ ਕੀਤਾ, ਹੁਣ ਕਿਵੇਂ ਕੰਮ ਕਰੋਗੇ? ਲੋਕਾਂ ਦਾ ਵਿਸ਼ਵਾਸ,
ਉਹ ਦਸ ਸਾਲਾਂ ਨਾਲ ਭ੍ਰਿਸ਼ਟਾਚਾਰੀਆਂ ਨੇ ਕੰਮ ਨਹੀਂ ਕਰਨ ਦਿੱਤਾ। ਉਹ ਤਾਂ ਜਰਾ ਚਾਹੁੰਦਾ ਸੀ ਕੰਮ ਕਰਨਾ। ਇਹ ਜਿਹੜਾ ਸਟੇਸ਼ਨ ਦਾ ਪੈਸੇ ਅੰਦਰ ਨਹੀਂ ਲੈ ਆਇਆ, ਜਿਹੜਾ ਐਲੀਵੇਟਰ ਤੋਂ ਪੁੱਲ ਬਣਾਇਆ ਉਹਨੇ ਘਰ ਪਾਸੇ ਤਾਂ ਨਹੀਂ ਬਣਾਇਆ। ਅੱਜ ਉਹਨੂੰ ਘਰੋਂ ਕੱਢ ਦਿੱਤਾ ਇਹਨਾਂ ਨੇ, ਉਹ ਕਿੱਥੇ ਰਹਿ ਰਿਹਾ? ਇਹ ਵੀ ਨਹੀਂ ਦੱਸਦੇ ਮੀਡੀਆ ਵਾਲੇ।
ਜਿਹੜੇ ਲੋਕ ਤੁਹਾਨੂੰ ਦੇਖ ਜਿਹੜੇ ਲੋਕ ਤੁਹਾਨੂੰ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ?
ਮੈਂ ਲੋਕਾਂ ਨੂੰ ਉਹੀ ਮੈਸੇਜ ਦੇਣਾ, ਬਿੱਟੂ ਬੇਦਾਗ ਬੰਦਾ ਹੈ, ਉਹਨੇ ਕੁਝ ਨਹੀਂ ਕਮਾਇਆ। ਅੱਜ ਕਮਾਇਆ ਹੁੰਦਾ ਨਾ ਇਹਨੇ, ਭਗਵੰਤ ਮਾਨ ਨੇ ਈਡੀ, ਸੀਬੀਆਈ ਸਭ ਕੁਝ ਉਹਦਾ ਮਗਰ ਠੋਕਿਆ ਹੋਣਾ ਸੀ। ਜਿਹਨੂੰ ਘਰ 'ਚ ਨਹੀਂ ਰਹਿਣ ਦਿੱਤਾ ਤੇ ਉਹਦਾ ਇਹਨੇ ਕੀ ਹਾਲ ਕਰਨਾ ਸੀ? ਦੇਖੋ, ਖਾਲੀ ਬੀਜੇਪੀ 'ਚ ਆ ਗਿਆ ਨਾ, ਕੀ ਗਲਤੀ ਕਰ ਲਈ? ਮੈਂ ਖੜਾ ਬੀਜੇਪੀ, ਜਾਓ ਮੇਰੇ ਨਾਲ ਜਿਹਨੇ ਮੁਕਾਬਲਾ ਕਰਨਾ।
ਠੀਕ ਹੈ, ਨਾਲ ਲਗਾਓ। ठीक है जी, ठीक है। ਨਾਲ जो रैली निकाली जा रही है, किसकी तरफ से निकाली जा रही है?
गुरवीन की तरफ से।
गुरमीत जी की तरफ से। कितने लोगों का इकट्ठ है?
सात आठ दो।
आप लोग कैसे जाना, बस से जाना है या पैदल ही रैली करनी है?
बस से।
ठीक है जी।
शकुंतला।
ਕਿਵੇਂ ਦੇਖਦੇ ਹੋ ਤੁਸੀਂ ਯਾਰ, ਰੈਲੀ ਜਾ ਰਹੇ ਹੋ ਮੋਦੀ ਜੀ ਕੀ, ਕੀ ਇੰਨਾ ਖਾਸ ਦੇਖ ਲਿਆ ਕਿ ਮੋਦੀ ਜੀ ਨੂੰ ਵੋਟ ਪਾਉਣ, ਮੋਦੀ ਜੀ ਕੇ ਸਪੋਰਟ ਕਰ ਰਹੇ ਹੋ?
मोदी जी ने एक खास देख लिया, आगे से कोई इतनी बेरोजगारी फैली पड़ी है, महंगाई दुनिया से ज्यादा हुई पड़ी है, और क्या है हमारे लिए कोई सुविधा बनी है यहाँ?
महंगाई तो अभी भी है, यानी मोदी जी को सपोर्ट करने जा रहे हो आप?
अभी भी है महंगाई। मोदी जी को सपोर्ट करने जा रहा है, फिर ना उनने थोड़ी बहुत तो राहत दी है कि नहीं? उनने दिया, हाँ, वो आठ सौ का हो गया।
तो ਸਿਲੰਡਰ ਪਹਿਲੇ ਚਾਰ ਸੌ ਦਾ ਸੀਗਾ, ਹੁਣ ਅੱਠ ਸੌ, ਗਿਆਰਾਂ ਸੌ ਦਾ ਹੋ ਗਿਆ। ਨਹੀਂ, ਗਿਆਰਾਂ ਸੌ ਦਾ ਹੋ ਗਿਆ ਹੁਣ।
नहीं, ग्यारह सौ का था, अब आठ सौ का हो गया।
ਮਹਿੰਗਾਈ ਦੀ ਗੱਲ ਕਰੀਏ, ਮਹਿੰਗਾਈ ਵੱਧ ਰਹੀ ਹੈ ਜਿਵੇਂ ਤੁਸੀਂ ਦੇਖ ਰਹੇ ਹੋ।
बढ़ती जा रही है और यहाँ पर बेरोजगारी बहुत है, नशा बहुत है यहाँ।
ਇੰਨਾ ਕਿਆ ਖਾਸ ਦੇਖ ਲਿਆ ਕਿ ਮੋਦੀ ਜੀ ਨੂੰ?
ਸਪੋਰਟ ਕਰ ਰਹੇ ਤੁਸੀਂ?
मो- इतना खास ये देख लिया कि, कम, कि बिहार में सारा कुछ कर दिया तो कुछ पंजाब में भी तो करना चाहिए ना।
यानी कि मौका एक बार देना
एक बार मौका हर किसी को देना चाहिए ना।
ਤੁਸੀਂ ਹਮੇਸ਼ਾ ਦੇਖਦੇ ਹੋ ਨਸ਼ਾ ਵੱਧਦਾ ਜਾ ਰਿਹਾ ਪੰਜਾਬ ਦੇ ਵਿੱਚ।
नशा बढ़ता जा रहा है, इतने केंद्र बनाए हुए हैं दवाई गोली के, हम लोग जाते हैं फिर भी लाइन में लगते हैं, पर्ची फिर भी बाहर से लिख के दे देते हैं यहाँ के डॉक्टर।
ਭਗਵੰਤ ਮਾਨ ਸਾਹਿਬ ਨੇ ਮੁਹੱਲਾ ਕੋਈ ਫਾਇਦਾ ਨਹੀਂ ਹੋਇਆ?
कुछ नहीं किया हमें। हमें कोई फायदा नहीं।
ਹਰ ਮੁਹੱਲਾ ਕਲੀਨਿਕ ਹੈ, ਮੈਡੀਕਲ ਹੈ।
क्या फायदा होना का, बस गैस की है वो गोली वो दे देते हैं और बाहर की दवाई सारी लिखते हैं।
बाहर की दवाई दे देती है, तो कोई मेडिकल में दवाई देता।
पहले मैं मोदी ममता।
कैसे देख रहे हो आपकी, किसको वोट पा रहे हो आप?
मैं तो अभी मोदी जी को वोट करने जा रही हूँ, शुरू से जिताते आई मोदी जी को। और मोदी जी से निवेदन मेरा ये है कि हम जो ये रैली में चल रहे हैं, हमें सुविधा के अनुसार ले जाया जा रहा है। और ये जो हमारे लुधियाना है, हमें सुविधा, हमें यूपी बिहार वाले को कुछ नहीं दिया जा रहा है, जबकि हम पाँच साल की एज से हम तब से ही लुधियाने में रह रहे हैं, वोट भी दे रहे हैं मोदी जी को और हर चीज़ से जिताते। जब हमारी कोई काम होती है तो कहते हैं आप यहाँ के नागरिक नहीं हो। तो हमें मोदी जी से निवेदन है कि हमें यहाँ नागरिकता चाहिए। हमें जो कोई काम फंसती है मोदी जी को करके करवाना चाहिए। हम मोदी जी को वोट दे रहे हैं, मोदी जी को जिता रहे हैं। लुधियाना में शराब बंद होनी चाहिए। यहाँ छीना झपटी जो ज्यादा होती है, चोरी चराका ज्यादा होती है, मैं इससे बहुत परेशान हूँ। मैं मोदी जी से निवेदन करती हूँ ये रोका जाए।
कैसे देखते हो इतने लोग, यानी कि आप इतने धूप में जा रहे हो वहाँ पे?
मैं मोदी जी को जिताना चाहती हूँ, इसीलिए धूप में जा रही, खुशी से जा रही हूँ।
इतना उत्साह लेके जा रहे हो ਤੁਸੀਂ?
हाँ, नमा उत्साह लेके।
नमा उत्साह लेके जा रही हूँ। मोदी जी को मैं धन्यवाद भी कर रही हूँ। मोदी जी आए।
पार करने हैं।
हाँ, हाँ, मोदी जी की बल्ले बल्ले, बाकी सब ਥੱਲੇ।
पक्की चार सौ पार करने हैं।
ਥੱਲੇ ਥੱਲੇ।
ਆ ਤੁਸੀਂ ਮੋਦੀ ਜੀ ਦਾ ਬੋ- ਬੋਰਡ ਫੜਿਆ, ਮੋਦੀ ਦੀ ਫੋਟੋ ਲੈ ਕੇ ਕਿੱਥੇ ਚੱਲੇ ਤੁਸੀਂ?
मोदी जी को वोट देंगे इसलिए कि हमारे मामा बहुत गरीब है, हमें सरकारी सुविधा कुछ नहीं मिला। भगवंत मान बोले थे कि सरकारी सुविधा देंगे, हमें कुछ नहीं मिला। और मजबूरी में जब काम पे लग गए, जब ड्यूटी जाते हैं, लड़के नशा करके हमें छेड़ते हैं। बताइए, हमारा काम करना मुश्किल हो गया, घर से
ਥਾਂ ਥਾਂ ਤੇ ਪੁਲਿਸ ਲੱਗੀ ਹੋਈ ਹੈ ਨਾ, ਪੁਲਿਸ ਪ੍ਰਸ਼ਾਸਨ ਵੀ।
कुछ नहीं करती है, कुछ नहीं करती है पुलिस, कुछ नहीं करती है। कहाँ पे जाते लड़के नशे करके छेड़ते हैं। बताइए, हम कहीं सुरक्षित नहीं है लड़के।
यानी आप नशे के खिलाफ जाके मोदी जी को वोट
हाँ, बोलेंगे
लगाते हैं, नशा सूंघते हैं।
नशा सुन सुन
सोलह साल का मुंडा वो भी सुई भोग कर देख के दिल कांप जाता है।
पहले तो पंजाब में नशा बंद होनी चाहिए
करते हैं।
ਹੋਰ ਕਿਹੜੇ ਕਿਹੜੇ ਦੁੱਖ ਹੈ ਤੁਸੀਂ ਅੱਜ ਯੋਗੀ ਜੀ ਕੇ ਸਾਹਮਣੇ, ਔਰ ਕਿਹੜੀ ਕਿਹੜੀ ਗੱਲ ਹੈ ਤੁਸੀਂ ਜਿਹੜੀ ਯੋਗੀ ਜੀ ਕੇ ਸਾਹਮਣੇ ਅੱਜ ਯਾਨੀ ਸੰਸਦ ਕਰੋਗੇ?
जवान हो रहे हो, नशा करके खत्म हो रहे हो।
नशा पंजाब में खत्म होना चाहिए, बस लड़की को सुरक्षित सुविधा मिलना चाहिए।
ਯਾਨੀ ਬਦਲਾਅ ਚਾਹ ਰਹੇ ਹੋ ਤੁਸੀਂ?
बदलाव चाह रही है, इसीलिए मोदी को लाएंगे।
ਤੁਸੀਂ ਜਿਹੜੇ ਗੁਰਮੀਤ ਜੀ ਆ, ਉਹਨਾਂ ਦਾ ਸਪੋਰਟ ਕਰ ਰਹੇ ਹੋ ਪੂਰਾ?
पूरा सपोर्ट करेंगे।
ਕਿਵੇਂ ਕੰਮ ਕਰਦੇ ਗੁਰਮੀਤ ਜੀ?
बिहार को बदले वैसे पंजाब को
ਕਿਵੇਂ ਕੰਮ ਕਰਦੇ ਤੁਹਾਡੇ ਮੂਹਰੇ? ਗੁਰਮੀਤ ਜੀ ਕਿਵੇਂ ਕੰਮ ਕਰਦੇ ਜੋ ਤੁਸੀਂ ਉਹਨਾਂ ਨੂੰ ਸਪੋਰਟ ਕਰੋ? ਕੰਮ ਕਿੰਨਾ ਵਧੀਆ ਕਰ ਰਹੇ ਹੋ?
ਬਹੁਤ ਵਧੀਆ ਕੰਮ ਕਰਦੇ।
ਕਿਹੜੇ ਕਿਹੜੇ ਕੰਮ ਕੀਤੇ ਅੱਜ ਉਹਨਾਂ ਨੇ ਮੁਹੱਲੇ ਦੇ ਤੁਹਾਡੇ?
राशन कार्ड, राशन कार्ड पे नाम पहले छह मिलता था, अब चार मिलता है। सारा तो भगवंत मान ने कटवा दिया, क्या मिलता है? कुछ नहीं मिलता।
का मिलता है।
अब तो चार ही राशन कार्ड मिलता है, कुछ नहीं मिलता।
बिजली दस रुपया यूनिट भरती हूँ, किराया।
मोदी ने राशन फ्री कर रखा है, ये लोग पैसा लेकर राशन देते हैं।
दस रुपया यूनिट बिजली भरते हैं। बिजली फ्री है, क्या फ्री हुआ? कुछ भी फ्री नहीं हुआ है।
ਠੀਕ।
यानी कि फ्री फ्री के चक्कर में आप मोदी को वोट पा रहे हो?
नहीं, के चक्कर में नहीं,
मोदी जी बहुत किए हैं। मोदी जी बिहार के हूँ मैं भी, बिहार में बहुत सुविधा की है मोदी जी ने, यहाँ पे नहीं कुछ मिला।
मोदी जी जैसे
नहीं, बिहार में तो नीतीश जी ने बहुत बात करिए बिहार की, बात करिए बिहार की, बिहार में नीतीश जी ने भी बहुत काम किया था।
बहुत योगी जी मोदी जी किए हैं, यहाँ पे कुछ सुविधा नहीं मिला, यहाँ कोई सुविधा नहीं मिली।
जिनको दरबदर यहाँ कोई सुविधा नहीं।
नहीं, मोदी जी ने राशन कार्ड बना दिया है, खा रहे हैं।